ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਿੱਚ ਅੱਜ ਪੰਜਾਬ ਭਰ 'ਚ ਸ਼ੁਰੂ ਕੀਤੇ ਗਏ ਸਮਾਰਟ ਰਾਸ਼ਨ ਕਾਰਡ ਸਕੀਮ ਦਾ ਪਟਿਆਲਾ 'ਚ ਸ਼ੁਭਾਰੰਭ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਵੱਲੋਂ ਕੀਤਾ ਗਿਆ। ਇਸ ਸਕੀਮ ਤਹਿਤ ਜ਼ਿਲ੍ਹਾ ਦੇ ਲੱਖਾਂ ਪਰਿਵਾਰਾਂ ਨੂੰ ਸਮਾਰਟ ਰਾਸ਼ਨ ਕਾਰਡ ਦੀ ਵੰਡ ਕੀਤੀ ਜਾ ਰਹੀ ਹੈ। ਇਸ ਤਹਿਤ ਰਾਸ਼ਨ ਕਾਰਡ ਧਾਰਕ ਪੰਜਾਬ ਦੇ ਕਿਸੇ ਵੀ ਡਿਪੂ ਹੋਲਡਰ ਤੋਂ ਕਣਕ ਲੈ ਸਕਣਗੇ। ਅੱਜ ਮੁੱਖ ਮੰਤਰੀ ਪੰਜਾਬ ਵੱਲੋਂ ਚੰਡੀਗੜ੍ਹ ਤੋਂ ਪ- ਸਮੂਹ ਪੰਜਾਬ 'ਚ ਲਾਈਵ ਹੋ ਕੇ ਇਸ ਦੀ ਸ਼ੁਰੂਆਤ ਕੀਤੀ ਗਈ। ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਵੱਲੋਂ ਜ਼ਿਲ੍ਹੇ ਦੇ ਪਹਿਲੇ ਖਪਤਕਾਰ ਊਸ਼ਾ ਦੇਵੀ ਦਾ ਸਮਾਰਟ ਰਾਸ਼ਨ ਕਾਰਡ ਸਵਾਈਪ ਕੀਤਾ ਗਿਆ, ਉਸ ਨੂੰ ਰਾਸ਼ਨ ਦੀ ਵੰਡ ਕੀਤੀ ਗਈ। ਉਹਨਾਂ ਦੱਸਿਆ ਕਿ ਜ਼ਿਲ੍ਹੇ 'ਚ ਪਟਿਆਲਾ ਤੋਂ ਇਲਾਵਾ ਨਾਭਾ, ਸਮਾਣਾ ਅਤੇ ਹੋਰ ਸ਼ਹਿਰਾਂ ਵੀ ਸੰਕੇਤਕ ਤੌਰ ਤੇ ਦਸ ਦਸ ਸਮਾਰਟ ਰਾਸ਼ਨ ਕਾਰਡ ਦੀ ਵੰਡ ਵੀ ਕੀਤੀ ਹੈ।
ਉਹ ਖੁਸ਼ਕਿਸਮਤ ਲੋਕ ਜਿਨ੍ਹਾਂ ਨੂੰ ਅੱਜ ਇਹ ਸਮਾਰਟ ਕਾਰਡ ਮਾਨਯੋਗ ਮੁੱਖ ਮੰਤਰੀ ਪੰਜਾਬ ਨੇ ਆਪਣੇ ਕਰ ਕਮਲਾਂ ਨਾਲ ਇਹ ਸ਼ੁਰੂਆਤ ਕੀਤੀ ਹੈ, ਔਰ ਮੇਰੀ ਵੀ ਡਿਊਟੀ ਪਟਿਆਲੇ ਵਿਖੇ, ਕਿਉਂਕਿ ਬਤੌਰ ਇੱਥੇ ਦਾ ਇੰਚਾਰਜ ਹੋਣ ਦੇ ਨਾਤੇ ਇੱਥੋਂ ਸ਼ੁਰੂਆਤ ਕੀਤੀ ਹੈ। ਇੱਕ ਕਰੋੜ ਪੰਤਾਲੀ ਲੱਖ ਪੰਜਾਬ ਦੇ ਲੋੜਵੰਦ ਲੋਕਾਂ ਨੂੰ ਇਹ ਸਮਾਰਟ ਕਾਰਡ ਵੰਡੇ ਜਾਣੇ ਨੇ। ਔਰ ਮੈਂ ਸਮਝਦਾ ਕਿ ਦੋ ਹਜ਼ਾਰ ਤੇਰਾਂ ਦੇ ਵਿੱਚ ਕਾਂਗਰਸ ਪਾਰਟੀ ਦੀ ਹਿੰਦੁਸਤਾਨ ਦੀ ਸਰਕਾਰ ਨੇ, ਡਾਕਟਰ ਮਨਮੋਹਨ ਸਿੰਘ ਹੋਣਾਂ ਨੇ ਇਹ ਜਿਹੜੀ ਰੁਜ਼ਗਾਰ ਆਪਣਾ ਇਹ ਸਕੀਮ ਲਿਆਂਦੀ ਸੀ ਕਿ ਦੇਸ਼ ਦੇ ਕੋਨੇ-ਕੋਨੇ 'ਚ ਕੋਈ ਵੀ ਐਸਾ ਪਰਿਵਾਰ ਐਸਾ ਜੀ ਨਾ ਰਹੇ ਜਿਹੜਾ ਕੋਈ ਭੁੱਖਾ ਰਾਤ ਨੂੰ ਸੌਂ ਸਕੇ। ਇਸ ਸਕੀਮ ਨੂੰ ਅੱਗੇ ਵਧਾਉਂਦਿਆਂ ਹੋਇਆਂ ਸਮਾਰਟ ਕਾਰਡ ਦਾ ਨਾਂ ਇਸ ਕਰਕੇ ਦਿੱਤਾ ਕਿ ਜਿਨ੍ਹਾਂ ਲੋਕਾਂ ਨੂੰ ਲੋੜ ਨਹੀਂ ਸੀ, ਉਹ ਲੋਕ ਬਿਨਾਂ ਵਜ੍ਹਾ ਤੋਂ ਫਾਇਦਾ ਉਠਾ ਰਹੇ ਸੀ। ਜਿਨ੍ਹਾਂ ਗਰੀਬ ਲੋਕਾਂ ਨੂੰ ਲੋੜ ਸੀ ਔਰ ਕ- ਉਹ ਅਣਦੇਖੇ ਹੋ ਗਏ ਸੀ। ਬੜੀ ਘੋਖ ਪੜਤਾਲ ਤੋਂ ਬਾਅਦ ਕਿਸੇ ਦਾ ਹੱਕ ਰਹਿ ਨਾ ਜਾਏ, ਕਿਸੇ ਨਜਾਇਜ਼ ਨੂੰ ਦਿੱਤਾ ਨਾ ਜਾਏ, ਉਹ ਅੱਜ ਕਾਰਡ ਘੋਖ ਪੜਤਾਲ ਕਰਕੇ ਵੰਡੇ ਜਾ ਰਹੇ ਨੇ। ਔਰ ਮੈਂ ਸਮਝਦਾ ਕਿ ਤਾਂ ਹੀ ਇਸ ਨੂੰ ਸਮਾਰਟ ਕਾਰਡ ਦਾ ਨਾਂ ਦਿੱਤਾ ਗਿਆ ਹੈ। ਇਹ 'ਚ ਕੋਈ ਨੁਕਸ ਔਰ ਕੋਈ ਧੋਖਾਧੜੀ ਔਰ ਕਿਸੇ ਨਾਲ ਧੱਕਾ ਨਾ ਹੋ ਸਕੇ। ਮੈਂ ਅੱਜ ਪਟਿਆਲੇ ਜ਼ਿਲ੍ਹੇ ਦੇ ਸਾਰੇ ਹੀ ਲੋੜਵੰਦ ਪਰਿਵਾਰਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਕੈਬਨਿਟ ਹੋਣ ਦੇ ਨਾਤੇ ਪੰਜਾਬ ਵਾਸੀਆਂ ਨੂੰ, ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਪੰਜਾਬ, ਉਹਨਾਂ ਦਾ ਧੰਨਵਾਦੀ ਵੀ ਹਾਂ, ਜਿਨ੍ਹਾਂ ਨੇ ਸੱਚੀ ਸੋਚ ਸਦਕਾ ਵਧੀਆ ਜੇ ਸਕੀਮ ਲਾਗੂ ਕੀਤੀ ਹੈ।
ਹਾਂਜੀ ਸਰ, ਮੇਰਾ ਨਾਮ ਹੈਗਾ ਬਲਜਿੰਦਰ ਸਿੰਘ ਸਨ of Bhag Singh, village Bakhshiwala, district Patiala. ਇਹ ਸਾਨੂੰ ਹੁਣ ਕੈਪਟਨ ਅਮਰਿੰਦਰ ਸਿੰਘ ਜੀ ਨੇ ਸਮਾਰਟ ਕਾਰਡ ਜਾਰੀ ਕੀਤੇ ਨੇ। ਸਾਨੂੰ ਇਹ ਤੋਂ ਸਹੂਲਤ ਬਹੁਤ ਵਧੀਆ ਮਿਲੇਗੀ ਸਾਨੂੰ। ਅਸੀਂ ਇਹਨੂੰ ਆਪਣੇ ਪਰਸ ਵਿੱਚ ਰੱਖ ਸਕਦੇ ਹਾਂ। ਇਹ ਤੋਂ ਅਸੀਂ ਕਿਸੇ ਹੋਰ ਡੀਪੂ ਤੋਂ ਵੀ ਲੈ ਸਕਦੇ ਹਾਂ। ਉਹ ਕਾਰਡ ਦੇ ਕੇ ਅਸੀਂ ਕਿਧਰੋਂ ਮਰਜ਼ੀ ਲੈ ਸਕਦੇ ਹਾਂ। ਇਹਦੇ ਨਾਲ ਸਾਨੂੰ ਬਹੁਤ ਵਧੀਆ ਲੱਗਿਆ ਜੇ ਅਮਰਿੰਦਰ ਸਿੰਘ ਜੀ ਸਾਡੇ ਪੰਜਾਬ ਦੇ ਸੀ ਐਮ ਅਮਰਿੰਦਰ ਸਿੰਘ ਜੀ, ਮੁੱਖ ਮੰਤਰੀ ਸਾਹਿਬ ਨੇ ਜੋ ਸਾਨੂੰ ਦਿੱਤਾ ਸਮਾਰਟ ਕਾਰਡ, ਸਾਨੂੰ ਬਹੁਤ ਵਧੀਆ ਲੱਗਿਆ ਅਤੇ ਸਾਨੂੰ ਸਹੂਲਤ ਵਾਸਤੇ ਚੰਗਾ ਲੱਗਿਆ।
ਨਾਭੇ ਤੋਂ ਤਰੁਣ ਮਹਿਤਾ ਦੀ ਰਿਪੋਰਟ, S M Z news.